ਪੰਜਾਬ ਦੇ ਵਿੱਚ ਤਾਂ ਹਜੇ ਕਿਸਾਨ ਓਨੇ ਖੁਸ਼ ਨਜ਼ਰ ਨਹੀਂ ਆ ਰਹੇ ਮੁੱਖ ਮੰਤਰੀ ਮਾਨ ਹੁਣਾਂ ਤੋਂ, ਪਰ ਬਾਵਜੂਦ ਇਸ ਦੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਕਿਸਾਨੀ ਮੁੱਦਾ ਉੱਥੇ ਤਾਂ ਵੱਡਾ ਬਣਾ ਹੀ ਦਿੱਤਾ ਗਿਆ, ਕੀ ਪੰਜਾਬ ਦੇ ਵਿੱਚ ਵੀ ਇਹ ਕਿਸਾਨੀ ਮੁੱਦਾ ਵੱਡਾ ਰਹੇਗਾ?
ਅਰਵਿੰਦ kejriwal ਨੇ ਟਿਕਾ ਟਿਕਾ ਕੇ ਭਾਜਪਾ ਤੇ congress ਉੱਪਰ ਨਿਸ਼ਾਨੇ ਲਗਾਏ ਹੈ। ਗੁਜਰਾਤ ਦੇ ਵਿੱਚ congress ਤੇ ਭਾਜਪਾ ਦੀ ਸਾਂਝੀ ਸਰਕਾਰ ਹੈ, ਇਹਨੇ ਮਿਲ ਜੁਲ ਕੇ ਚੱਲ ਰਹੇ ਹੈ। congress ਦੀ ਸਥਿਤੀ ਤਕਰੀਬਨ ਗੁਜਰਾਤ 'ਚ ਉੱਦਾਂ ਦੀ ਹੈ ਜਿੱਦਾਂ ਦੀ ਪੰਜਾਬ 'ਚ ਆਪਾਂ ਕਹਿ ਲਈਏ ਭਾਜਪਾ ਦੀ ਤੇ akalidal ਦੀ ਹੈ। ਜਦੋਂ ਪੰਜਾਬ 'ਚ ਆ ਕੇ ਦੇਖਦੇ ਹਾਂ ਆਪਾਂ ਕਿਸ ਕਦਰ ਕਿਸਾਨੀ ਦੇ ਅੰਦਰ ਨਾਰਾਜ਼ਗੀ ਲਗਾਤਾਰ ਝਲਕ ਰਹੀ ਹੈ। ਚਾਹੇ ਸੰਯੁਕਤ ਕਿਸਾਨ ਮੋਰਚਾ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵਿਰੋਧ ਕਰ ਰਿਹਾ ਹੋਵੇ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮਾਮਲਾ ਇੰਨਾ ਸਾਦਾ ਨਹੀਂ ਜਿੱਦਾਂ ਪੋਲੀਟੀਕਲ ਤੌਰ ਤੇ ਇਸ ਨੂੰ ਪੇਸ਼ ਕੀਤਾ ਜਾ ਰਿਹਾ।
ਹੂੰ
ਉਹਨਾਂ ਨੇ ਕੱਲ੍ਹ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਪੰਚਾਇਤਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਜਿੱਥੇ ਜਿੱਥੇ ਲੈਂਡ ਪੂਲਿੰਗ ਹੁੰਦੀ ਹੈ, ਪੰਚਾਇਤਾਂ ਉਸ ਦਾ ਵਿਰੋਧ ਕਰਨ।
ਹੂੰ ਕਿਉਂਕਿ ਰਾਸ਼ਟਰਪਤੀ ਤੇ ਸੁਪਰੀਮ ਕੋਰਟ ਆਹਮੋ ਸਾਹਮਣੇ ਵੀ ਹੋਏ, ਕਿਵੇਂ ਦੇਖਦੇ ਹੋ?
ਜੇ ਕੋਈ ਬਿੱਲ ਰਾਸ਼ਟਰਪਤੀ ਕੋਲੇ ਚਲਿਆ ਜਾਵੇ ਤਾਂ ਵਾਪਸ ਆਏਗਾ ਕਿ ਨਹੀਂ ਆਏਗਾ, ਕੋਈ ਜਵਾਬਦੇਹੀ ਨਹੀਂ। ਪੰਜਾਬ ਵਿਧਾਨ ਸਭਾ ਕੋਈ ਬਿੱਲ ਪਾਸ ਕਰ ਦਿੰਦੀ ਹੈ ਜਿਹੜਾ ਕਿ ਸੂਬੇ ਦੇ ਹਿੱਤਾਂ ਲਈ ਜ਼ਰੂਰੀ ਹੁੰਦਾ, ਰਾਸ਼ਟਰਪਤੀ ਉਸ ਨੂੰ ਰੋਕ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਤੇ ਅਰਵਿੰਦ kejriwal ਜੋ ਕਿ ਗੁਜਰਾਤ ਦੇ ਵਿੱਚ ਪਹੁੰਚੇ। ਤੇ ਗੁਜਰਾਤ ਕਿਉਂ ਪਹੁੰਚੇ? ਕਿਉਂਕਿ ਗੁਜਰਾਤ ਦੀਆਂ ਚੋਣਾਂ ਨੇ ਜਿਹੜੀਆਂ ਉਹ ਨਜ਼ਦੀਕ ਨੇ, ਤਾਂ ਅਜਿਹੇ ਦੇ ਵਿੱਚ aamadmiparty ਹੈ ਜਿਹੜੀ ਉਹ ਆਪਣਾ ਕਬਜ਼ਾ ਜਿਹੜਾ ਉਹ ਕਿਤੇ ਨਾ ਕਿਤੇ ਜਮਾਉਣਾ ਚਾਹੁੰਦੀ ਹੈ ਤੇ ਤਿਆਰੀਆਂ ਹੁਣ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਗੱਲਬਾਤ ਸੁਪਰੀਮ ਕੋਰਟ ਦੀ ਵੀ ਕਰਾਂਗੇ, ਕਿਉਂਕਿ ਸੁਪਰੀਮ ਕੋਰਟ ਹੁਣ ਸਿੱਧਾ ਰਾਬਤਾ ਕਰ ਰਿਹਾ ਹੈਗਾ ਸੂਬਿਆਂ ਦੇ ਨਾਲ। ਕਿਉਂ ਰਾਬਤਾ ਕਰ ਰਿਹਾ, ਉਸ ਸੰਬੰਧਿਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਤਾਂ ਧੰਨਵਾਦ ਤੁਹਾਡਾ ਵੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਗੁਜਰਾਤ ਫੇਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਾਲ ਉਹਨਾਂ ਦੇ kejriwal ਵੀ ਮੌਜੂਦ ਰਹੇ, ਅਜਿਹੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਈ ਤਰ੍ਹਾਂ ਦੀਆਂ ਸਪੀਚਿਸ ਸਟੇਜ ਤੋਂ ਸੁਣਨ ਨੂੰ ਮਿਲੀਆਂ, ਜਿਹਦੇ ਵਿੱਚ ਖਾਸ ਕਰਕੇ ਕਿਸਾਨਾਂ ਦਾ ਮੁੱਦਾ ਵੀ ਵੱਡੇ ਪੱਧਰ ਤੇ ਮੁੱਖ ਮੰਤਰੀ ਮਾਨ ਉਹਨਾਂ ਨੇ ਕਿਹਾ ਕਿ ਅਸੀਂ ਮਦਦ ਕੀਤੀ ਹੈ ਕਿਸਾਨਾਂ ਦੀ, ਕਿਸਾਨਾਂ ਦੇ ਮੁੱਦੇ ਆ ਜਿਹੜੇ ਅਸੀਂ ਹੱਲ ਕੀਤੇ ਹੈ।
ਲਓ ਸਵਾਲ।
ਸੋ ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਤਾਂ ਹਜੇ ਕਿਸਾਨ ਓਨੇ ਖੁਸ਼ ਨਜ਼ਰ ਨਹੀਂ ਆ ਰਹੇ ਮੁੱਖ ਮੰਤਰੀ ਮਾਨ ਹੁਣਾਂ ਤੋਂ, ਪਰ ਬਾਵਜੂਦ ਇਸ ਦੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਕਿਸਾਨੀ ਮੁੱਦਾ ਉੱਥੇ ਤਾਂ ਵੱਡਾ ਬਣਾ ਹੀ ਦਿੱਤਾ ਗਿਆ, ਕੀ ਪੰਜਾਬ ਦੇ ਵਿੱਚ ਵੀ ਇਹ ਕਿਸਾਨੀ ਮੁੱਦਾ ਵੱਡਾ ਰਹੇਗਾ? ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਬਚਿਆ ਤੇ ਹੋਰ ਵੀ ਬੜੀਆਂ ਅਜਿਹੀਆਂ ਚੀਜ਼ਾਂ ਨੇ ਜੋ ਵੱਡੀਆਂ ਹੋ ਸਕਦੀਆਂ ਨੇ, ਕਿਵੇਂ ਦੇਖਦੇ ਹੋ?
ਜੀ ਬਿਲਕੁਲ ਅਹਿਮ ਮੁੱਦਾ ਜਿਸ ਦਾ ਤੁਸੀਂ ਜ਼ਿਕਰ ਕੀਤਾ। ਜਦੋਂ ਆਪਾਂ ਗੁਜਰਾਤ ਦੀ ਗੱਲ ਕਰਦੇ ਹਾਂ, ਜਿੱਦਾਂ ਆਪਾਂ ਹੁਣ ਕਹਿ ਰਹੇ ਹਾਂ ਕਿ ਅੱਜ ਕੱਲ੍ਹ ਮੌਨਸੂਨ ਦਾ ਮੌਸਮ ਹੈ ਤੇ ਬਰਸਾਤ ਦੀ ਉਮੀਦ ਹੁੰਦੀ ਹੈ, ਇੱਦਾਂ ਹੀ ਜਿਹੜੀ ਜਿਹੜੀ ਧਰਤੀ ਤੇ ਜਿਹੜੇ ਜਿਹੜੇ ਸੂਬੇ 'ਚ ਚੋਣਾਂ ਆਉਂਦੀਆਂ ਤਾਂ ਉੱਥੇ ਵੀ ਫਿਰ ਰਾਜਸੀ ਪੋਲੀਟੀਕਲ ਪਾਰਟੀਆਂ ਲਈ ਸਮਝੋ ਕਿ ਬਰਸਾਤ ਆਉਣ ਵਾਲੀ ਹੈ, ਜੇ ਤਾਂ ਬਰਸਾਤ ਚੰਗੀ ਪੈ ਗਈ ਇਹਨਾਂ ਦੇ ਹੱਕ 'ਚ ਫਿਰ ਤਾਂ ਫਸਲ ਚੰਗੀ ਹੋ ਜਾਏਗੀ, ਤੇ ਨਹੀਂ ਚਾਦਰ ਚੁੱਕ ਕੇ ਅਗਲੀ ਇਲੈਕਸ਼ਨ ਤੇ ਚਲੇ ਜਾਂਦੇ ਆ।
ਜੀ ਬਿਲਕੁਲ।
ਇੱਦਾਂ ਹੀ ਹੁਣ ਜਦੋਂ ਆਪਾਂ ਗੱਲ ਕਰਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ kejriwal, ਉਹਨਾਂ ਵੱਲੋਂ ਗੁਜਰਾਤ ਦੇ ਵਿੱਚ ਕਿਸਾਨਾਂ ਦੀ ਮਹਾਂ ਪੰਚਾਇਤ ਕੀਤੀ ਗਈ, ਕਿਸਾਨੀ ਮੁੱਦਿਆਂ ਦੀ ਗੱਲਬਾਤ ਕੀਤੀ ਗਈ ਔਰ ਕਿਸਾਨੀ ਮੁੱਦਿਆਂ ਦਾ ਤਾਂ ਉਹਨਾਂ ਨੇ ਜ਼ਿਕਰ ਕੀਤਾ ਹੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਦੇਖੋ ਜਿੱਥੇ ਜਾਂਦੇ ਆ ਕਿਸਾਨੀ ਮੁੱਦਿਆਂ ਦਾ ਜ਼ਿਕਰ ਕਰਦੇ ਹੀ ਕਰਦੇ ਆ, ਕਿਸਾਨਾਂ ਦੀ ਬਿਹਤਰੀ ਦੀ ਗੱਲ ਕਰਦੇ ਆ। ਪਰ ਗੁਜਰਾਤ 'ਚ ਉਹਨਾਂ ਨੇ ਕਿਹਾ ਕਿ ਜਿੱਥੇ ਸਾਡੀ ਸਰਕਾਰ ਆਉਂਦੀ ਹੈ ਉੱਥੇ ਦੇਖੋ ਕਿਸਾਨ ਕਿੰਨੇ ਖੁਸ਼ ਹੁੰਦੇ ਆ, ਉਹਨਾਂ ਦੀ ਬਿਹਤਰੀ ਦਾ ਕਿੱਦਾਂ ਧਿਆਨ ਰੱਖਿਆ ਜਾਂਦਾ ਹੈ।
ਹੂੰ
ਜਿਹੜਾ ਅਰਵਿੰਦ kejriwal ਆ, ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਗਈ ਕਿ ਪੰਜਾਬ ਨੂੰ ਇੱਕ ਮਾਡਲ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਗੁਜਰਾਤ 'ਚ, ਕਿ ਤੁਸੀਂ ਪੰਜਾਬ ਨੂੰ ਦੇਖੋ ਕਿ ਉੱਥੇ ਕਿਸਾਨ ਕਿਸ ਕਦਰ ਖੁਸ਼ਹਾਲ, ਕਿਸ ਤਰ੍ਹਾਂ ਉਹਨਾਂ ਦੇ ਹਿੱਤਾਂ ਦਾ ਧਿਆਨ ਰੱਖਿਆ ਜਾਂਦਾ ਹੈ। ਕਹਿੰਦੇ ਜੇ ਸਾਨੂੰ ਮੌਕਾ ਦੇਵਾਂਗੇ ਤਾਂ ਗੁਜਰਾਤ 'ਚ ਵੀ ਇਸ ਤਰ੍ਹਾਂ ਕਿਸਾਨਾਂ ਦਾ ਪੂਰਾ ਧਿਆਨ ਰੱਖਿਆ ਜਾਏਗਾ। ਗੱਲ ਬਿਲਕੁਲ ਕਿਸਾਨਾਂ ਦੀ ਕੀਤੀ ਜਾਂਦੀ ਹੈ ਔਰ ਮੁੱਦਾ ਫਿਰ ਵੀ ਜਿੱਦਾਂ ਤੁਸੀਂ ਕਿਹਾ ਘੁੰਮ ਘੁਮਾ ਕੇ ਪੋਲੀਟੀਕਲ ਹੀ ਬਣ ਜਾਂਦਾ ਹੈ। ਅਰਵਿੰਦ kejriwal ਨੇ ਟਿਕਾ ਟਿਕਾ ਕੇ ਭਾਜਪਾ ਤੇ congress ਉੱਪਰ ਨਿਸ਼ਾਨੇ ਲਗਾਏ ਹੈ। ਦੇਖੋ ਆਪਾਂ ਸਾਰੇ ਜਾਣਦੇ ਹਾਂ ਕਿ congress ਤੇ ਭਾਜਪਾ ਦਾ ਆਪਸ ਵਿੱਚ ਕੋਈ ਸਾਂਝ ਜਾਂ ਦੂਰ ਦਾ ਵੀ ਵਾਸਤਾ ਨਹੀਂ, ਪਰ ਕਿਉਂਕਿ ਪੋਲੀਟੀਕਲ ਲੜਾਈ ਹੈ, ਅਰਵਿੰਦ kejriwal ਰੈਲੀ ਨੂੰ ਸੰਬੋਧਨ ਕਰਦਿਆਂ ਕਹਿ ਰਿਹਾ ਕਿ ਗੁਜਰਾਤ ਦੇ ਵਿੱਚ ਜਿਹੜੀ ਭਾਜਪਾ ਦੀ ਸਰਕਾਰ ਨਹੀਂ ਕਹਿੰਦੇ, ਮੈਂ ਸੋਚਿਆ ਜਦੋਂ ਬੋਲੇ ਤੇ ਮੈਂ ਕਿਹਾ ਸ਼ਾਇਦ ਕਹਿਣਗੇ ਵੀ ਗੈਂਗਸਟਰਾਂ ਦੀ ਸਰਕਾਰ ਹੈ ਜਾਂ ਅਰਬਪਤੀਆਂ ਦੀ ਸਰਕਾਰ ਹੈ। ਤੇ ਅਰਵਿੰਦ kejriwal ਕਹਿੰਦੇ ਨਹੀਂ, ਗੁਜਰਾਤ ਦੇ ਵਿੱਚ congress ਤੇ ਭਾਜਪਾ ਦੀ ਸਾਂਝੀ ਸਰਕਾਰ ਹੈ, ਕਹਿੰਦੇ ਮਿਲ ਜੁਲ ਕੇ ਚੱਲ ਰਹੇ ਹੈ।
ਹੂੰ
ਸੋ ਇੱਕ ਤਾਂ ਇਹ ਹੈ ਕਿ ਜਦੋਂ ਦਾ ਇਹਨਾਂ ਨੇ ਐਲਾਨ ਕਰ ਦਿੱਤਾ ਆਪ ਵਾਲਿਆਂ ਨੇ ਕਿ ਸਾਡਾ ਆਲ ਇੰਡੀਆ ਗੱਠਜੋੜ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਆਪਣੇ ਤੌਰ ਤੇ ਇਲੈਕਸ਼ਨ ਲੜਾਂਗੇ, ਇਸ ਤਰ੍ਹਾਂ ਸਾਰੇ ਸੂਬਿਆਂ 'ਚ ਹੁਣ ਖੁੱਲ੍ਹੀ ਖੇਡ ਖੇਡੀ ਜਾ ਰਹੀ ਹੈ।
ਜੀ ਹੂੰ
ਜਿੱਥੇ ਕਿਤੇ ਇੱਕ ਪਲੇਟਫਾਰਮ 'ਤੇ ਇਕੱਠੇ ਹੁੰਦੇ ਨਜ਼ਰ ਆਉਂਦੇ ਸੀ ਆਪ ਵਾਲੇ ਤੇ congress, ਉਹ ਹੁਣ ਸਮਝੋ ਕਿ ਬੀਤੇ ਦੀ ਗੱਲ ਹੋ ਗਈ ਹੈ। ਅੱਜ ਵੀ ਜਦੋਂ ਅਰਵਿੰਦ kejriwal ਇਹ ਗੱਲ congress ਨੂੰ ਬਰਾਬਰ ਨਿਸ਼ਾਨੇ 'ਤੇ ਲੈ ਰਿਹਾ ਜੇ ਭਾਜਪਾ ਨੂੰ ਲੈ ਰਿਹਾ, ਹਾਲਾਂਕਿ congress ਦੀ ਸਥਿਤੀ ਤਕਰੀਬਨ ਗੁਜਰਾਤ 'ਚ ਉੱਦਾਂ ਦੀ ਹੈ ਜਿੱਦਾਂ ਦੀ ਪੰਜਾਬ 'ਚ ਆਪਾਂ ਕਹਿ ਲਈਏ ਭਾਜਪਾ ਦੀ ਤੇ akalidal ਦੀ ਹੈ। ਸੱਤਾ 'ਚ ਆਉਣਾ ਉਹਨਾਂ ਲਈ ਇੰਨਾ ਸੌਖਾ ਨਹੀਂ।
ਬਿਲਕੁਲ ਜੀ। ਹੂੰ
ਪਿਛਲੇ ਸਮੇਂ ਜ਼ਰੂਰ congress ਲੰਬਾ ਸਮਾਂ ਸੱਤਾ 'ਚ ਰਹੀ ਹੈ, ਪਰ ਭਾਜਪਾ ਦੀ ਬਹੁਤ ਤਕੜੀ ਗ੍ਰਿਪ ਹੈ, ਪਹੁੰਚ ਹੈ ਗੁਜਰਾਤ ਦੇ ਅੰਦਰ। ਉਹਨੂੰ ਚੁਣੌਤੀ ਦੇਣ ਲਈ ਅਰਵਿੰਦ kejriwal ਕਹਿ ਰਿਹਾ ਕਿ ਦੇਖੋ ਬਦਲ ਦੇ ਤੌਰ ਤੇ ਜੇ ਵਿਰੋਧੀ ਧਿਰ ਹੈ ਤਾਂ ਕਹਿੰਦੇ ਆਪ ਵਿਰੋਧੀ ਧਿਰ ਬਣ ਕੇ ਆ ਰਹੀ ਹੈ। ਸੋ ਪੋਲੀਟੀਕਲ ਲੜਾਈ ਜਿਹੜੀ ਹੈ ਗੁਜਰਾਤ 'ਚ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ kejriwal ਦੀ ਜੋੜੀ ਜਿੱਦਾਂ ਦੂਜੇ ਸੂਬਿਆਂ 'ਚ ਵੀ ਜਾ ਕੇ ਲੜਦੇ ਆ।
ਹੂੰ
ਗੁਜਰਾਤ 'ਚ ਵੀ ਉਹਨਾਂ ਨੇ ਐਲਾਨ ਕਰਤਾ, ਬਿਗਲ ਵਜਾਤਾ ਅਗਲੀ ਲੜਾਈ ਦਾ। ਜਿੱਥੇ ਤੱਕ ਸਵਾਲ ਹੈ ਕਿਸਾਨੀ ਮੁੱਦਿਆਂ ਦਾ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਪੰਜਾਬ 'ਚ ਜਦੋਂ ਆਪਾਂ ਪੰਜਾਬ ਵੱਲ ਮੂੰਹ ਕਰਦੇ ਹਾਂ, ਗੁਜਰਾਤ ਤੋਂ ਜ਼ਰਾ ਪੰਜਾਬ ਵੱਲ ਆ ਜਾਈਏ ਤਾਂ ਇੱਥੇ ਸਥਿਤੀ ਬਿਲਕੁਲ ਹੀ ਉਲਟੀ ਹੈ।
ਜੀ
ਇਹ ਇੱਦਾਂ ਦੀ ਸਥਿਤੀ ਹੈ ਜਿੱਦਾਂ ਕਿ ਮੌਸਮ ਵਿਭਾਗ ਵਾਲੇ ਕਹਿੰਦੇ ਕਿ ਕੱਲ੍ਹ ਨੂੰ ਮੋਹਾਲੀ ਦੇ ਵਿੱਚ, ਪਟਿਆਲਾ 'ਚ ਬਾਰਿਸ਼ ਹੋਏਗੀ, ਇਹ ਤਾਂ ਸੁੱਕੇ ਪਏ ਹੋਣ ਤੇ ਬਠਿੰਡਾ 'ਚ ਬਾਰਿਸ਼ ਹੋ ਰਹੀ ਹੋਵੇ।
ਹੂੰ
ਸੋ ਇਸ ਕਦਰ ਜਿਹੜਾ ਹੈਗਾ ਗੁਜਰਾਤ ਦੇ ਜਿਹੜੀ ਅੱਜ ਗੱਲ ਕੀਤੀ ਗਈ ਹੈ ਕਿਸਾਨਾਂ ਦੇ ਬਾਰੇ 'ਚ ਕਿ ਕਿਸਾਨਾਂ ਦੀ ਬਿਹਤਰੀ ਲਈ ਅਸੀਂ ਪੰਜਾਬ 'ਚ ਬਹੁਤ ਕੁਝ ਕੀਤਾ ਹੈ, ਪਰ ਜਦੋਂ ਪੰਜਾਬ 'ਚ ਆ ਕੇ ਦੇਖਦੇ ਹਾਂ ਆਪਾਂ ਕਿਸ ਕਦਰ ਕਿਸਾਨੀ ਦੇ ਅੰਦਰ ਨਾਰਾਜ਼ਗੀ ਲਗਾਤਾਰ ਝਲਕ ਰਹੀ ਹੈ।
ਜੀ।
ਇੱਕ ਕਿਸਾਨ ਜਥੇਬੰਦੀ ਹੋਵੇ ਆਪਾਂ ਮੰਨ ਸਕਦੇ ਹਾਂ ਕੋਈ ਜਾਤੀ ਟਕਰਾਅ ਹੋ ਸਕਦਾ ਹੈ, ਕੋਈ ਲੀਡਰਸ਼ਿਪ ਦਾ ਟਕਰਾਅ ਹੋ ਸਕਦਾ ਹੈ। ਜੇ ਸਮੁੱਚਾ ਸੰਯੁਕਤ ਕਿਸਾਨ ਮੋਰਚਾ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵਿਰੋਧ ਕਰ ਰਿਹਾ ਹੋਵੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮਾਮਲਾ ਇੰਨਾ ਸਾਦਾ ਨਹੀਂ ਜਿੱਦਾਂ ਪੋਲੀਟੀਕਲ ਤੌਰ ਤੇ ਇਸ ਨੂੰ ਪੇਸ਼ ਕੀਤਾ ਜਾ ਰਿਹਾ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਉਹ ਮੋਰਚਾ ਹੈ ਜਿਹਨੇ ਦਿੱਲੀ 'ਚ ਪ੍ਰਧਾਨ ਮੰਤਰੀ modi ਦੇ ਖਿਲਾਫ ਮੋਰਚਾ ਲਾਇਆ ਤੇ ਦੁਨੀਆ ਇਹ ਕਹਿੰਦੀ ਸੀ ਕਿ ਜੀ ਨਹੀਂ, modi ਨੂੰ ਨਹੀਂ ਝੁਕਾਇਆ ਜਾ ਸਕਦਾ, modi ਨੂੰ ਨਹੀਂ ਝੁਕਾਇਆ ਜਾ ਸਕਦਾ।
ਹੂੰ
ਅਖੀਰ modi ਨੂੰ ਤਿੰਨੇ ਖੇਤੀ ਕਾਨੂੰਨ ਵਾਪਸ ਲੈਣੇ ਪਏ। ਪੰਜਾਬ ਦੇਖੋ ਸਥਿਤੀ ਵੱਖਰੀ ਹੋ ਸਕਦੀ ਹੈ, ਪਰ ਪੰਜਾਬ ਦੇ ਅੰਦਰ ਵੀ ਜਿਹੜੀ ਲੜਾਈ ਹੈ, ਜਿਵੇਂ ਲੈਂਡ ਪੂਲਿੰਗ ਦੀ ਆਪਾਂ ਗੱਲ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚਾ ਦੂਜੇ ਪਾਸੇ ਡੱਲੇਵਾਲ, ਸਰਨ ਸਿੰਘ ਪੰਧੇਰ, ਉਹਨਾਂ ਵੱਲੋਂ ਵੀ ਇਸਦਾ ਵਿਰੋਧ ਕੀਤਾ ਜਾ ਰਿਹਾ।
ਜੀ
ਇਸੇ ਤਰੀਕੇ ਨਾਲ ਜਿੱਦਾਂ ਮੈਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਸਭ ਤੋਂ ਸ਼ਕਤੀਸ਼ਾਲੀ ਜਿਹੜੀ ਹੈਗੀ ਹੈ ਭਾਰਤੀ ਕਿਸਾਨ ਯੂਨੀਅਨ ਉਹ ਹੈ ਜਿਹਦੀ ਅਗਵਾਈ ਜੋਗਿੰਦਰ ਸਿੰਘ ਉਗਰਾਹਾਂ ਕਰ ਰਿਹਾ, ਉਹਨਾਂ ਨੇ ਵੀ ਐਲਾਨ ਕਰ ਦਿੱਤਾ, ਲਕੀਰ ਖਿੱਚ ਕੇ ਖੜੀ ਹੈ ਕਿਸਾਨੀ ਇਸ ਮੁੱਦੇ ਤੇ, ਲੈਂਡ ਪੂਲਿੰਗ ਦੇ ਮਾਮਲੇ ਤੇ।
ਜੀ ਜੀ ਹੂੰ
ਇਹ ਗੱਲ ਜ਼ਰੂਰ ਮੈਂ ਰਾਸ਼ਟਰੀ ਪੱਧਰ ਤੇ ਵੀ ਕਹਿਣਾ ਚਾਹਾਂਗਾ, ਚਾਹੇ congress ਹੈ, ਚਾਹੇ ਭਾਰਤੀ ਜਨਤਾ ਪਾਰਟੀ, ਚਾਹੇ akalidal ਹੈ, ਉਹ ਵੀ ਡਟ ਕੇ ਵਿਰੋਧ ਕਰ ਰਿਹਾ।
ਜੀ
ਸੁਖਬੀਰ ਬਾਦਲ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਕਿਸੇ ਵੀ ਕੀਮਤ 'ਚ ਇਹਦਾ ਪ੍ਰਵਾਨਤਾ ਕਰਨਾ ਦੂਰ ਦੀ ਗੱਲ, ਉਹਨਾਂ ਨੇ ਕੱਲ੍ਹ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਪੰਚਾਇਤਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਜਿੱਥੇ ਜਿੱਥੇ ਲੈਂਡ ਪੂਲਿੰਗ ਹੁੰਦੀ ਹੈ ਪੰਚਾਇਤਾਂ ਉਸ ਦਾ ਵਿਰੋਧ ਕਰਨ।
ਬਿਲਕੁਲ ਹੂੰ
ਸੋ ਇਹੋ ਜਿਹੀ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਪੰਜਾਬ ਦੇ ਅੰਦਰ।
ਜੀ ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਸੁਪਰੀਮ ਕੋਰਟ ਦੇ ਇੱਕ ਅਜਿਹੇ ਫੈਸਲੇ ਦੀ ਕਹਿ ਲਓ ਜਾਂ ਅਜਿਹੇ ਸਵਾਲ ਦੀ ਕਰਾਂਗੇ ਜਿਸ ਦੀ ਬਹੁਤ ਚਰਚਾ ਹੋਈ, ਕਿਉਂਕਿ ਲੰਬੇ ਸਮੇਂ ਤੱਕ ਜਿਹੜੇ ਬਿੱਲ ਨੇ ਉਹ ਅਕਸਰ ਰਾਸ਼ਟਰਪਤੀ ਜਾਂ ਫਿਰ ਗਵਰਨਰਸ ਕੋਲੇ ਪਏ ਰਹਿੰਦੇ ਨੇ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਪਿਛਲੇ ਸਮੇਂ ਦੇ ਵਿੱਚ ਸਵਾਲ ਖੜੇ ਕੀਤੇ ਸੀ।
ਜੀ
ਸੋ ਹੁਣ ਉਸ ਨੂੰ ਲੈ ਕੇ ਸੁਪਰੀਮ ਕੋਰਟ ਸੂਬਿਆਂ ਦੇ ਨਾਲ ਸਿੱਧਾ ਰਾਬਤਾ ਕਰ ਰਿਹਾ ਹੈ, ਸੂਬਿਆਂ ਦੇ ਨਾਲ ਗੱਲਬਾਤ ਹੋ ਰਹੀ ਹੈ ਤੇ ਉਹਨਾਂ ਤੋਂ ਰਾਏ ਮੰਗੀ ਜਾ ਰਹੀ ਹੈ ਤੇ ਇਸ ਦੇ ਉੱਪਰ ਹੁਣ ਕੰਟਰੋਵਰਸ਼ੀਅਲ ਵੀ ਹੈ ਕਿਉਂਕਿ ਰਾਸ਼ਟਰਪਤੀ ਤੇ ਸੁਪਰੀਮ ਕੋਰਟ ਆਹਮੋ ਸਾਹਮਣੇ ਵੀ ਹੋਏ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਜਦੋਂ ਸੁਪਰੀਮ ਕੋਰਟ ਨੇ ਫੈਸਲਾ ਲਿਆ, ਕਿਉਂਕਿ ਅਕਸਰ ਬਹੁਤ ਸਾਰੀਆਂ ਪਟੀਸ਼ਨਾਂ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਸ਼ਿਕਾਇਤਾਂ ਸੁਪਰੀਮ ਕੋਰਟ ਇਸ ਤਰ੍ਹਾਂ ਦੇ ਜਿਹੜੇ ਸੰਬੰਧਿਤ ਸੂਬਿਆਂ ਦੇ ਹਾਈ ਕੋਰਟ ਆ ਉਹਨਾਂ ਜਾਂਦੀਆਂ, ਔਰ ਖਾਸ ਤੌਰ 'ਤੇ ਉਹਨਾਂ ਸੂਬਿਆਂ ਦੀ ਵੱਡੀ ਸਮੱਸਿਆ ਹੈ ਜਿੱਥੇ ਡਬਲ ਇੰਜਨ ਦੀ ਸਰਕਾਰ ਨਹੀਂ।
ਹੂੰ
ਜਾਂ ਤਾਂ ਹੁਣ ਉਹ ਸੂਬੇ ਦੇ ਲੋਕ ਇਹ ਕਰਨ ਕਿ ਡਬਲ ਇੰਜਨ ਲੈ ਆਉਣ, ਜੇ ਡਬਲ ਇੰਜਨ ਲੈ ਆਉਣ ਤਾਂ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਆ, ਫਿਰ ਤਾਂ ਬਿੱਲ ਜਾਂਦਾ ਹੀ ਨਹੀਂ, ਨਾ ਗਵਰਨਰ ਕੋਲੇ ਜਾਵੇ ਤੇ ਨਾ ਰਾਸ਼ਟਰਪਤੀ ਕੋਲੇ ਜਾਵੇ।
ਜੀ।
ਜਿਹੜੀ ਗੱਲ ਸੁਪਰੀਮ ਕੋਰਟ ਨੇ ਨਹੀਂ ਕਹੀ, ਬੀਇੰਗ ਏ ਜਰਨਲਿਸਟ ਆਪਾਂ ਕਹਿ ਸਕਦੇ ਹਾਂ, ਉਹ ਕਿ ਜਿੱਥੇ ਜਿੱਥੇ ਡਬਲ ਇੰਜਨ ਨਹੀਂ ਗਿਆ ਨਾ, ਸਮੱਸਿਆ ਉੱਥੇ ਜ਼ਿਆਦਾ ਹੁੰਦੀ ਹੈ।
ਹੂੰ
ਉੱਥੇ ਡਬਲ ਇੰਜਨ ਨਾ ਆਉਣ ਕਰਕੇ ਇਕੱਲੇ ਇੰਜਨ ਜਿਹੜੇ ਹੈਗੇ ਆ ਉਹਨਾਂ ਬਿੱਲਾਂ ਨੂੰ ਨਹੀਂ ਖਿੱਚ ਸਕਦੇ, ਸੋ ਕਿਤੇ ਜਾ ਕੇ ਉਹ ਗਵਰਨਰ ਕੋਲੇ ਪਏ ਰਹਿ ਜਾਂਦੇ ਆ, ਕਿਤੇ ਜਾ ਕੇ ਰਾਸ਼ਟਰਪਤੀ ਕੋਲੇ ਪਏ ਰਹਿ ਜਾਂਦੇ ਆ। ਕਈ ਵਾਰੀ ਬੜੇ ਜ਼ਰੂਰੀ ਵੱਡੇ ਤੇ ਅਹਿਮ ਬਿੱਲ ਹੁੰਦੇ ਆ, ਉਹਨਾਂ ਦੀ ਪ੍ਰਵਾਨਗੀ ਨਹੀਂ ਹੁੰਦੀ ਛੇ ਛੇ ਮਹੀਨੇ।
ਬਿਲਕੁਲ।
ਔਰ ਰਾਸ਼ਟਰਪਤੀ ਕੋਲੇ ਤਾਂ ਇੱਕ ਐਸਾ ਮਾਮਲਾ ਹੈ, ਜੇ ਕੋਈ ਬਿੱਲ ਰਾਸ਼ਟਰਪਤੀ ਕੋਲੇ ਚਲਿਆ ਜਾਵੇ ਤਾਂ ਵਾਪਸ ਆਏਗਾ ਕਿ ਨਹੀਂ ਆਏਗਾ ਕੋਈ ਜਵਾਬਦੇਹੀ ਨਹੀਂ।
ਹਾਂਜੀ ਜੀ ਬਿਲਕੁਲ।
ਹੁਣ ਸੁਪਰੀਮ ਕੋਰਟ ਨੇ ਕੀ ਕੀਤਾ ਹੈ?
ਹੂੰ
ਸੁਪਰੀਮ ਕੋਰਟ ਨੇ ਪਿਛਲੇ ਦਿਨਾਂ 'ਚ ਇੱਕ ਸਮਾਂ ਸੀਮਾ ਤੈਅ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਗਵਰਨਰ ਆਪਣੇ ਕੋਲੇ ਇੰਨਾ ਸਮਾਂ ਰੱਖ ਸਕਦੇ ਹੈ, ਰਾਸ਼ਟਰਪਤੀ ਇੰਨਾ ਸਮਾਂ ਰੱਖ ਸਕਦੇ ਹੈ। ਜਿਉਂ ਹੀ ਇਹ ਮਾਮਲਾ ਆਇਆ ਤਾਂ ਭਾਜਪਾ ਦਾ ਸਖਤ ਵਤੀਰਾ ਨਜ਼ਰ ਆ ਰਿਹਾ। ਭਾਜਪਾ ਨੇ ਕਿਹਾ ਕਿ ਇੱਦਾਂ ਰਾਸ਼ਟਰਪਤੀ ਨੂੰ ਕਿਵੇਂ ਪੁੱਛਿਆ ਜਾ ਸਕਦਾ, ਪ੍ਰਥਮ ਨਾਗਰਿਕ ਹੈ ਸਾਡੇ ਮੁਲਕ ਦੇ, ਉਹਨਾਂ ਦੇ ਅਧਿਕਾਰਾਂ ਬਾਰੇ ਸਵਾਲ ਕਰਨੇ ਬਣਦਾ ਨਹੀਂ।
ਹੂੰ
ਫਿਰ ਰਾਸ਼ਟਰਪਤੀ ਦੇ ਆਫਿਸ ਵੱਲੋਂ ਚੌਦਾਂ ਸਵਾਲ ਜਿਹੜੇ ਹੈਗੇ ਆ ਉਹ ਭੇਜੇ ਗਏ ਸੁਪਰੀਮ ਕੋਰਟ ਨੂੰ ਕਿ ਇਹਨਾਂ ਮੁੱਦਿਆਂ ਤੇ ਸਪਸ਼ਟੀਕਰਨ ਦਿੱਤਾ ਜਾਵੇ ਜਿਹੜਾ ਕਿ ਰਾਸ਼ਟਰਪਤੀ ਦੇ ਅਧਿਕਾਰ ਖੇਤਰ 'ਚ ਆਉਂਦਾ। ਹੁਣ ਉਹਦੇ ਜਵਾਬ 'ਚ, ਰਾਸ਼ਟਰਪਤੀ ਦੇ ਜਵਾਬ 'ਚ ਸੁਪਰੀਮ ਕੋਰਟ ਨੇ, ਸੁਪਰੀਮ ਕੋਰਟ ਦੇ ਚੀਫ ਜਸਟਿਸ ਉਸ ਜਿਹੜੀ ਕਮੇਟੀ ਬਣੀ ਉਹਦੀ ਅਗਵਾਈ ਕਰ ਰਿਹਾ, ਉਹਦੇ ਵੱਡੇ ਵੱਡੇ ਜੱਜ ਹੈ ਉਸ ਕਮੇਟੀ ਦੇ ਅੰਦਰ।
ਜੀ।
ਉਹਨਾਂ ਨੇ ਸਹਿਮਤੀ ਬਣਾਈ ਹੈ ਕਿ ਚਲੋ ਅਸੀਂ ਇਸ ਗੱਲ ਤੇ ਸਹਿਮਤ ਹਾਂ ਕਿ ਕੇਂਦਰ ਤੇ ਸੂਬਾ ਸਰਕਾਰਾਂ ਤੋਂ ਇਹਨਾਂ ਮੁੱਦਿਆਂ ਤੇ ਰਾਏ ਲਈ ਜਾਏ ਕਿ ਬਿੱਲ ਜਿਹੜੇ ਹੈਗੇ ਆ ਕਿੰਨਾ ਸਮਾਂ ਪੈਂਡਿੰਗ ਰਹਿ ਸਕਦੇ ਆ। ਫੋਰ ਐਗਜ਼ਾਮਪਲ ਪੰਜਾਬ ਵਿਧਾਨ ਸਭਾ ਕੋਈ ਬਿੱਲ ਪਾਸ ਕਰ ਦਿੰਦੀ ਹੈ ਜਿਹੜਾ ਕਿ ਸੂਬੇ ਦੇ ਹਿੱਤਾਂ ਲਈ ਜ਼ਰੂਰੀ ਹੁੰਦਾ, ਰਾਸ਼ਟਰਪਤੀ ਉਸ ਨੂੰ ਰੋਕ ਲੈਂਦੇ ਆ। ਹੁਣ ਦੇਖਿਆ ਜਾਵੇ ਜਦੋਂ ਆਪਾਂ ਰਾਸ਼ਟਰਪਤੀ ਕੋਲੇ, ਉਦੋਂ ਪਹਿਲਾਂ ਗਵਰਨਰ ਕੋਲੇ ਬਿੱਲ ਆਉਂਦੇ ਆ, ਪਹਿਲਾਂ ਗਵਰਨਰ ਰੋਕਦਾ, ਫਿਰ ਰਾਸ਼ਟਰਪਤੀ ਰੋਕਦਾ। ਹੁਣ ਜੇ ਵਿਧਾਨ ਸਭਾ ਕੋਈ ਬਿੱਲ ਪਾਸ ਕਰਦੀ ਹੈ, ਕੀ ਉਹ ਸੂਬੇ ਦਾ ਗਵਰਨਰ ਜਿਹੜੇ ਹੈਗੇ ਆ ਉਹ ਆਪਣਾ ਕਹਿੰਦੇ ਕਿ ਸਾਡੇ ਕੋਲੇ ਅਧਿਕਾਰ ਹੈਗਾ, ਅਧਿਕਾਰ ਹੋਣੇ ਵੱਖਰੀ ਗੱਲ ਹੈ। ਕੀ ਵਿਧਾਨ ਸਭਾ ਨੂੰ ਕਿਸੇ ਸੂਬੇ ਦੇ ਹਿੱਤ ਪਿਆਰੇ ਨਹੀਂ ਹੈ? ਉਹ ਸੂਬੇ ਦੇ ਹਿੱਤਾਂ ਨੂੰ ਵੇਚ ਸਕਦੀ ਹੈ?
ਹੂੰ
ਇਹੀ ਸਵਾਲ ਜਿਹੜੇ ਹੈਗੇ ਗਵਰਨਰ ਤੋਂ ਲੈ ਕੇ ਅੱਗੇ ਰਾਸ਼ਟਰਪਤੀ ਤੱਕ ਜਾਂਦੇ ਆ।
ਜੀ।
ਉਹਨਾਂ ਮੁੱਦਿਆਂ ਨੂੰ ਲੈ ਕੇ ਖਿਲਾਰਾ ਪਿਆ, ਲੰਬਾ ਚੌੜਾ ਸਬਜੈਕਟ ਆਉਣ ਵਾਲੇ ਦਿਨਾਂ 'ਚ ਸੂਬੇ ਕੀ ਜਵਾਬ ਦਿੰਦੇ ਆ, ਕੇਂਦਰ ਕੀ ਜਵਾਬ ਦਿੰਦਾ ਹੈ, ਇਸ ਮੁੱਦਿਆਂ ਤੇ ਬਹਿਸ ਹੋਏਗੀ, ਕੀ ਨਿਬੇੜਾ ਹੋਏਗਾ।
ਹੂੰ
ਪਰ ਇਹ ਜ਼ਰੂਰ ਹੈ ਕਿ ਇੰਨੇ ਨਾਲ ਇਹ ਮਾਮਲਾ ਇਸ ਵੇਲੇ ਵੱਡੀ ਚਰਚਾ ਦਾ ਮੀਡੀਆ ਤੇ ਪੋਲੀਟੀਕਲ ਸਰਕਲ 'ਚ ਚਰਚਾ ਦੀ ਵਜ੍ਹਾ ਜ਼ਰੂਰ ਬਣ ਗਿਆ ਕਿ ਆਖਰ ਕੋਈ ਸਮਾਂ ਸੀਮਾ ਤਾਂ ਤੈਅ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। ਜੀ
ਜੀ ਸਿੱਧੂ ਸਾਹਿਬ, ਸੀਬੀਆਈ ਦੀ ਅਦਾਲਤ ਨੇ ਇੱਕ ਮਾਮਲੇ ਦੇ ਵਿੱਚ ਫੈਸਲਾ ਕੀਤਾ ਹੈ। ਬੱਤੀ ਤੇਤੀ ਸਾਲਾਂ ਦੇ ਬਾਅਦ ਇਹ ਫੈਸਲਾ ਆਇਆ, ਕਿਉਂਕਿ ਉੱਨੀ ਸੌ ਤਰਾਨਵੇਂ ਦੇ ਇੱਕ ਫਰਜ਼ੀ ਮੁਕਾਬਲੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਆਪਾਂ ਪਹਿਲਾਂ ਵੀ ਕਈ ਅਜਿਹੀਆਂ ਖਬਰਾਂ ਦਾ ਜ਼ਿਕਰ ਕੀਤਾ ਜਿਸ ਦੇ ਵਿੱਚ ਰਾਹਤ ਹੈ ਜਿਹੜੀ ਉਹ ਪਰਿਵਾਰਾਂ ਨੂੰ ਕਿਤੇ ਨਾ ਕਿਤੇ ਮਿਲੀ ਹੈ, ਪਰ ਲੰਬਾ ਸਮਾਂ ਜਿਹੜਾ ਉਹ ਇਸ ਨੂੰ ਲੱਗ ਗਿਆ। ਕਿਵੇਂ ਦੇਖਦੇ ਇਸ ਮਾਮਲੇ ਨੂੰ?
ਬਿਲਕੁਲ, ਜਿਹੜਾ ਅਦਾਲਤ ਦਾ ਫੈਸਲਾ ਹੈ ਬਹੁਤ ਅਹਿਮ ਫੈਸਲਾ ਹੈ। ਪਿਛਲੇ ਸਮੇਂ 'ਚ ਪਹਿਲਾ ਮਾਮਲਾ ਨਹੀਂ। ਦੇਖੋ, ਪਹਿਲੀ ਗੱਲ ਤਾਂ ਜਿਹੜੇ ਦੁਖੀ ਪਰਿਵਾਰ ਹੁੰਦੇ ਆ, ਜਿਨ੍ਹਾਂ ਦੇ ਬੱਚੇ ਇੱਦਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਕਿਸੇ ਸਮੇਂ ਮਾਰੇ ਗਏ, ਖਤਮ ਹੋ ਗਏ, ਉਹ ਨਿਆਂ ਤੇ ਇਨਸਾਫ ਲਈ ਲੜਦੇ ਜ਼ਰੂਰ ਹੈ ਕਿ ਬਜ਼ੁਰਗ ਮਾਂ ਪਿਓ ਦੁਨੀਆ ਚਲੇ ਜਾਂਦੇ ਆ, ਫੈਸਲੇ ਨਹੀਂ ਹੁੰਦੇ।
ਹੂੰ
ਕੋਈ ਟਾਵਾਂ ਟਾਵਾਂ, ਮੈਂ ਕਹਾਂ ਖੁਸ਼ਕਿਸਮਤੀ ਤਾਂ ਕਾਹਦੀ ਹੈ, ਹੈ ਤਾਂ ਬਦਕਿਸਮਤੀ ਹੈ ਕਿ ਕਿਸੇ ਪਰਿਵਾਰ ਦਾ ਬੱਚੇ ਦਾ ਮਾਰਿਆ ਜਾਣਾ, ਪਰ ਉਸ ਪਰਿਵਾਰ ਨੂੰ ਘੱਟੋ ਘੱਟ ਇੰਨੀ ਕੁ ਤਸੱਲੀ ਜ਼ਰੂਰ ਹੁੰਦੀ ਹੈ ਕਿ ਜਿੰਨਾ ਪੁਲਿਸ ਅਫਸਰਾਂ ਨੇ, ਅਧਿਕਾਰੀਆਂ ਨੇ ਸਾਡੇ ਬੱਚੇ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਕਮ ਸੇ ਕਮ ਉਹਨੂੰ ਕੋਈ ਸਜ਼ਾ ਤਾਂ ਮਿਲੀ। ਇੱਦਾਂ ਹੀ ਤੁਸੀਂ ਇਸ ਮਾਮਲੇ ਦਾ ਜ਼ਿਕਰ ਕਰ ਰਹੇ ਹੋ, ਕੋਈ ਸਮਾਂ ਸੀਗਾ ਕਿ ਜਦੋਂ ਇੱਦਾਂ ਵੱਖ-ਵੱਖ ਨਹਿਰਾਂ ਦੇ ਕਿਨਾਰਿਆਂ 'ਤੇ ਜਾ ਕੇ, ਸੂਇਆਂ ਦੇ ਕਿਨਾਰਿਆਂ 'ਤੇ ਜਾ ਕੇ, ਸੁੰਨੀਆਂ ਥਾਵਾਂ 'ਤੇ ਜਾ ਕੇ ਇਹ ਦਿਖਾ ਦਿੱਤਾ ਜਾਂਦਾ ਸੀ ਕਿ ਪੁਲਿਸ ਤੋਂ ਦੌੜ ਗਿਆ, ਝੂਠਾ ਪੁਲਿਸ ਮੁਕਾਬਲਾ ਹੋਇਆ ਔਰ ਮੁੜ ਕੇ ਕੋਈ ਸੁਣਵਾਈ ਨਹੀਂ।
ਜੀ
ਤਰਾਨਵੇਂ ਚੁਰਾਨਵੇਂ ਦੇ ਦੇਖੋ ਕੇਸ ਪੱਚੀ ਪੱਚੀ ਤੀਹ ਤੀਹ ਸਾਲ ਲੱਗ ਗਏ। ਆਖਰਕਾਰ ਉਹ ਲੋਕ ਕਿਵੇਂ ਨਿਆਂ ਤੇ ਇਨਸਾਫ ਲਈ ਲੜਦੇ ਹੋਣਗੇ। ਇੱਕ ਸੁਨੇਹਾ ਜ਼ਰੂਰ ਹੈ, ਇੱਕ ਸਮਾਂ ਅਜਿਹਾ ਵੀ ਆਇਆ ਕਿ ਜਿਸ ਸਮੇਂ ਦੇ ਵਿੱਚ ਕਿਤੇ ਸੁਣਵਾਈ ਕੋਈ ਨਹੀਂ ਸੀ। ਹੁਣ ਪਿਛਲੇ ਦਿਨਾਂ 'ਚ ਸ਼੍ਰੋਮਣੀ akalidal ਦੀ ਜੋ ਲੀਡਰਸ਼ਿਪ ਦਾ ਮਾਮਲਾ ਸੀ, ਨਕੋਦਰ ਦੀ ਇੱਕ ਇੱਦਾਂ ਦੀ ਵੱਡੀ ਮੰਦਭਾਗੀ ਘਟਨਾ ਹੈ, ਉੱਥੇ ਵੀ ਨੌਜਵਾਨ ਨਿਆਂ ਤੇ ਇਨਸਾਫ ਦੀ ਲੜਾਈ ਲੜਦੇ ਸੀ, ਉਹ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ। ਉਹਨਾਂ ਦੇ ਮਾਂ ਪਿਓ ਵੀ ਵਿਦੇਸ਼ਾਂ ਚਲੇ ਗਏ। ਹੁਣ ਵਿਦੇਸ਼ਾਂ 'ਚੋਂ ਨਿਆਂ ਲੈਣ ਲਈ ਇੱਧਰ ਆਉਂਦੇ ਆ, ਤਰੀਕਾਂ ਪੈਂਦੀਆਂ, akalidal 'ਤੇ ਸਵਾਲ ਉੱਠਦੇ ਆ। ਔਰ ਇੱਕ akalidal ਦਾ ਆਗੂ ਅਜਿਹਾ ਵੀ ਹੈ ਜਿਹੜਾ ਉਸ ਵੇਲੇ ਨਕੋਦਰ ਦੇ ਵਿੱਚ ਪ੍ਰਸ਼ਾਸਨ 'ਚ ਅਧਿਕਾਰੀ ਸੀ। ਸੋ ਇਹੋ ਜਿਹੇ ਸਵਾਲ ਸਮੇਂ ਦੀਆਂ ਸਰਕਾਰਾਂ 'ਤੇ ਉੱਠਦੇ ਰਹੇ ਆ, ਪਰ ਬਹੁਤ ਵੱਡਾ ਨਿਆਂ ਦਾ ਮਾਮਲਾ ਹੈ। ਜਦੋਂ ਆਪਾਂ ਅੱਜ ਦੀ ਵੀ ਗੱਲ ਕਰ ਰਹੇ ਹਾਂ ਤਾਂ ਹੁਣ ਵੀ ਇਹਨਾਂ ਦਿਨਾਂ 'ਚ ਨਾਭੇ ਦੇ ਇੱਕ ਭਾਜਪਾ ਦੇ ਆਗੂ ਆ ਮਿਸਟਰ ਢਿੱਲੋਂ, ਉਹਨਾਂ ਵੱਲੋਂ ਕੇਸ ਪਾਇਆ ਗਿਆ। ਨਾਭੇ ਨਾਲ ਸੰਬੰਧਿਤ ਇੱਕ ਪਿੰਡ ਹੈ ਕਿ ਜਸਪ੍ਰੀਤ ਕੋਈ ਬਾਈ ਸਾਲਾ ਲੜਕਾ ਹੈਗਾ, ਉਹ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ। ਖੈਰ, ਇਹ ਤਾਂ ਨਿਆਂ ਅਦਾਲਤਾਂ 'ਚ ਜਿੱਦਾਂ ਮਾਮਲਾ ਆਏਗਾ ਉਹਦੇ ਤੋਂ ਪਤਾ ਲੱਗੇਗਾ, ਪਰ ਇਹ ਸਵਾਲ ਕਿਧਰੇ ਨਾ ਕਿਧਰੇ ਪ੍ਰਸ਼ਾਸਨ ਜਾਂ ਪੁਲਿਸ ਨੂੰ ਜਵਾਬਦੇਹ ਜ਼ਰੂਰ ਬਣਾਉਂਦੇ ਆ ਕਿ ਨਿਆਂ ਜਾਂ ਉਹਦੀ ਇਨਸਾਫ ਜਾਂ ਸਮਾਜ ਦੀ ਰਾਖੀ ਕਰਨੀ ਵਾਜਬ ਗੱਲ ਹੈ, ਕਰਨੀ ਚਾਹੀਦੀ ਹੈ। ਪਰ ਇੱਦਾਂ ਦੇ ਜਦੋਂ ਕੇਸ ਆਉਂਦੇ ਆ ਤਾਂ ਪੂਰਾ ਸਮਾਜ ਹਿੱਲ ਜਾਂਦਾ ਹੈ ਕਿ ਆਖਰ ਝੂਠੇ ਪੁਲਿਸ ਮੁਕਾਬਲੇ 'ਚ ਕਿਉਂ ਇਸ ਕਦਰ ਵੱਡਾ ਅਨਿਆਂ ਹੁੰਦਾ, ਔਰ ਬਹੁਤੇ ਮਾਮਲਿਆਂ 'ਚ ਕਦੇ ਫਿਰ ਮੁੜ ਕੇ ਨਿਆਂ ਮਿਲਦਾ ਨਜ਼ਰ ਵੀ ਨਹੀਂ ਆਉਂਦਾ। ਇਸੇ ਕਰਕੇ ਕਿਸੇ ਪੰਜਾਬੀ ਦੇ ਕਵੀ ਨੇ ਲਿਖਿਆ ਨਾ ਕਿ ਨਿਆਂ ਲੈਂਦਿਆਂ ਲੈਂਦਿਆਂ ਉੱਥੇ ਜਿਹੜੇ ਨਿਆਂ ਲੈਣ ਵਾਲੇ ਆ ਉਹ ਬਿਰਖਾਂ ਦੀ ਤਰ੍ਹਾਂ ਬੁੱਢੇ ਹੋ ਜਾਂਦੇ ਆ, ਜੜੇ ਜਾਂਦੇ ਆ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਥੇਦਾਰ ਗੜਗੱਜ ਸਾਹਿਬ ਹੁਣਾਂ ਦੇ ਵੱਲੋਂ ਇੱਕ ਅਪੀਲ, ਇੱਕ ਬੇਨਤੀ ਜਾਂ ਇੱਕ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ ਕਿ ਤੇਈ ਜੁਲਾਈ ਤੇਈ ਜੁਲਾਈ ਦੇ ਦਿਨ ਨੂੰ ਉਹ ਕਹਿੰਦੇ ਕਿ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜੇ ਦੇ ਵਜੋਂ ਮਨਾਉਣਾ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਪੰਜਾਬ ਸਰਕਾਰ, ਕੇਂਦਰ ਸਰਕਾਰ, ਸਿੱਖ ਸੰਸਥਾਵਾਂ ਨੇ ਜਿਹੜੀਆਂ ਇਸ ਦੀ ਪਰਮਿਸ਼ਨ ਹੈ ਜਿਹੜੀ ਉਹ ਦੇਣ ਤੇ ਇਸ ਨੂੰ ਐਲਾਨਿਆ ਜਾਵੇ, ਕਿਉਂਕਿ ਇਹ ਉਹ ਦਿਹਾੜਾ ਹੈ ਜਦੋਂ ਕਾਮਾਗਾਟਾ ਮਾਰੂ ਦੀ ਘਟਨਾ ਦੇ ਨਾਲ ਸੰਬੰਧਿਤ ਹੈ ਜਿਹੜਾ ਉਹ ਜੋੜ ਕੇ ਕਿਹਾ ਜਾ ਰਿਹਾ ਕਿ ਇਸ ਨੂੰ ਮਨਾਇਆ ਜਾਵੇ। ਕਿਵੇਂ ਦੇਖਦੇ ਹੋ ਇਸ ਮੰਗ ਨੂੰ? ਕਿਉਂਕਿ ਲੰਬਾ ਸਮਾਂ ਬੀਤ ਗਿਆ, ਉਸ ਤੋਂ ਬਾਅਦ ਬੜੀਆਂ ਮੱਲਾਂ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਸਿੱਖਾਂ ਨੇ, ਪੰਜਾਬੀਆਂ ਨੇ ਮਾਰ ਲਈਆਂ, ਪਰ ਹੁਣ ਇਸ ਦਿਹਾੜੇ ਨੂੰ ਯਾਦ ਕਰਨਾ ਚਾਹੁੰਦੀ ਹੈ ਐਸਜੀਪੀਸੀ ਕਹਿ ਲਓ, ਜਥੇਦਾਰ ਸਾਹਿਬ ਜਾਂ ਕਿਸੇ ਤਰੀਕੇ ਜਿਹੜੀ ਸਿੱਖ ਸੰਗਤ ਨੂੰ ਦੱਸਣਾ ਚਾਹੁੰਦੇ ਨੇ। ਜੀ
ਬਿਲਕੁਲ ਅਹਿਮ ਸਵਾਲ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਮੈਂ ਸਮਝਦਾ ਕਿ ਬੜਾ ਸਹੀ ਮਾਮਲਾ ਉਠਾਇਆ। ਕੇਂਦਰ ਸਰਕਾਰ ਦਾ ਵੀ ਸੰਬੰਧ ਹੈ ਇਸ ਨਾਲ ਤੇ ਪੰਜਾਬ ਦੀ ਸੂਬਾ ਸਰਕਾਰ ਦਾ ਵੀ ਸੰਬੰਧ ਹੈ।
ਹੂੰ
ਦੇਖੋ, ਜਿਸ ਜਹਾਜ਼ ਦਾ ਜ਼ਿਕਰ ਕੀਤਾ ਜਾ ਰਿਹਾ ਉਹ ਸਿੱਧੇ ਤੌਰ ਤੇ ਸਾਡੀ ਆਜ਼ਾਦੀ ਦੀ ਲਹਿਰ ਦੀ ਆਪਣੇ ਆਪ 'ਚ ਲਾ ਮਿਸਾਲ ਕੁਰਬਾਨੀ ਦੀ ਇੱਕ ਐਗਜ਼ਾਮਪਲ ਹੈ। ਦੁਨੀਆ ਭਰ 'ਚ ਜਾਣਿਆ ਜਾਂਦਾ ਕਿ ਪੰਜਾਬੀਆਂ ਨੇ ਕਿਸ ਕਦਰ ਲੜਾਈ ਲੜੀ।
ਜੀ ਹੂੰ
ਉਹਨਾਂ ਕੁਰਬਾਨੀਆਂ ਨੂੰ ਚੇਤੇ ਤੇ ਸ਼ਹਾਦਤ ਨੂੰ ਚੇਤੇ ਜਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਇਸ ਤੋਂ ਵੱਡਾ ਦਿਨ ਹੋ ਨਹੀਂ ਸਕਦਾ। ਜੇ ਤੇਈ ਜੁਲਾਈ ਨੂੰ ਕੇਂਦਰ ਸਰਕਾਰ ਦੇਖੋ ਬਹੁਤ ਸਾਰੇ ਉਪਰਾਲੇ ਕਰਦੀ ਹੈ, ਦੇਸ਼ ਭਗਤੀ ਦੀਆਂ ਸਰਕਾਰਾਂ ਗੱਲਾਂ ਕਰਦੀਆਂ, ਸੂਬਾ ਸਰਕਾਰ ਵੀ ਬਹੁਤ ਸਾਰੇ ਮਾਮਲਿਆਂ 'ਚ ਇੱਦਾਂ ਦੇ ਫੈਸਲਿਆਂ ਤੇ ਪੰਜਾਬ ਦੀ ਪੰਜਾਬ ਦੀ ਵਡਿਆਈ, ਪੰਜਾਬ ਦੇ ਇਤਿਹਾਸ ਦੀ ਗੱਲ ਕੀਤੀ ਜਾਂਦੀ ਹੈ, ਜ਼ਿਕਰ ਕੀਤਾ ਜਾਂਦਾ ਹੈ ਕਿ ਸਕੂਲਾਂ 'ਚ ਇਤਿਹਾਸ ਪੜ੍ਹਾਉਣ ਦੀ ਜ਼ਰੂਰ ਹੈ ਜ਼ਰੂਰਤ ਹੈ ਜਿਹਦੇ ਤੋਂ ਪ੍ਰੇਰਨਾ ਮਿਲੇ। ਸੋ ਇਸ ਤੋਂ ਵੱਡੀ ਪ੍ਰੇਰਨਾ ਕੀ ਹੋ ਸਕਦੀ ਹੈ? ਤੇਈ ਜੁਲਾਈ ਨੂੰ ਜੋ ਜਥੇਦਾਰ ਗੜਗੱਜ ਉਹਨਾਂ ਨੇ ਇਹ ਅਪੀਲ ਕੀਤੀ ਹੈ ਕੇਂਦਰ ਤੇ ਪੰਜਾਬ ਸਰਕਾਰ ਨੂੰ, ਉਹ ਦਿਹਾੜੇ ਨੂੰ ਮਨਾਇਆ ਜਾਣਾ ਚਾਹੀਦਾ। ਮੈਂ ਸਮਝਦਾ ਕਿ ਸਮੁੱਚੇ ਤੌਰ ਤੇ ਜਿਹੜੀ ਸਾਡੀ ਆਜ਼ਾਦੀ ਲਈ ਕੁਰਬਾਨੀਆਂ ਦੇਣ ਵਾਲੇ ਸਾਡੇ ਸੂਰਬੀਰ ਸੀ, ਯੋਧੇ ਸੀ, ਉਹਨਾਂ ਨੂੰ ਸਹੀ ਅਰਥਾਂ 'ਚ ਸ਼ਰਧਾਂਜਲੀ ਹੋਏਗੀ। ਕੇਂਦਰ ਨੂੰ ਤੇ ਪੰਜਾਬ ਸਰਕਾਰ ਨੂੰ ਮਿਲ ਕੇ ਮਨਾਉਣਾ ਚਾਹੀਦਾ ਦਿਹਾੜਾ। ਜੀ
ਜੀ ਸਿੱਧੂ ਸਾਹਿਬ, ਗੱਲ ਮੌਸਮ ਦੀ ਕਰਾਂਗੇ। ਮੌਸਮ ਸਾਉਣ ਦਾ ਮਹੀਨਾ ਜ਼ਰੂਰ ਹੈ, ਪਰ ਇਸ ਵਾਰ ਜਿਸ ਤਰ੍ਹਾਂ ਦੀਆਂ ਬਰਸਾਤਾਂ ਹੋ ਰਹੀਆਂ ਨੇ, ਜਿਸ ਤਰ੍ਹਾਂ ਮੌਨਸੂਨ ਵੱਡੇ ਪੱਧਰ ਤੇ ਹੈ, ਤਾਂ ਸੂਬੇ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਮੀਂਹ ਪਿਆ। ਕਈ ਖੇਤਾਂ ਦੇ ਵਿੱਚ ਤਾਂ ਆਮ ਦੇਖਿਆ ਗਿਆ ਕਿ ਦੋ ਦੋ ਤਿੰਨ ਤਿੰਨ ਫੁੱਟ ਦਾ ਪਾਣੀ ਹੈ ਜਿਹੜਾ ਉਹ ਮੋਗੇ ਤੇ ਜੀਰੇ ਵਾਲੀ ਸਾਈਡ ਹੈ ਜਿਹੜਾ ਉਹ ਇਸ ਸਮੇਂ ਖੜਿਆ ਹੋਇਆ ਹੈ।
ਪਰ ਨਾਲ ਨਾਲ ਉਧਰ ਹਿਮਾਚਲ ਪਹਾੜਾਂ ਦੇ ਵਿੱਚ ਵੀ ਮੀਂਹ ਪੈ ਰਿਹਾ, ਜਿਸ ਕਰਕੇ ਪਾਣੀ ਹੈ ਜਿਹੜਾ ਹੇਠਾਂ ਆ ਰਿਹਾ, ਜਿਸ ਨੂੰ ਲੈ ਕੇ ਦਰਿਆ ਦੇ ਪੱਧਰ ਨੇ ਜਿਹੜੀ ਉਹ ਵੀ ਵਧੇ ਨੇ ਪਾਣੀ ਦੇ। ਕਿਵੇਂ ਦੇਖਦੇ ਹੋ ਹਾਲਾਤਾਂ ਨੂੰ ਇਸ ਸਮੇਂ?
ਦੇਖੋ, ਹਾਲਾਤ ਜਦੋਂ ਆਪਾਂ ਦੇਖਣ ਦੀ ਗੱਲ ਕਰਦੇ ਹਾਂ, ਚਾਹੇ ਸੂਬੇ ਦੀ ਕੋਈ ਵੀ ਸਰਕਾਰ ਹੋਵੇ, ਆਪਣੀ ਸਰਕਾਰ ਹੈ, ਗੁਆਂਢੀਆਂ ਦੀਆਂ ਸਰਕਾਰਾਂ ਹੈ ਜਾਂ ਕੇਂਦਰ ਸਰਕਾਰ ਹੈ, ਜਦੋਂ ਬਾਰਿਸ਼ ਨਹੀਂ ਪੈਂਦੀ ਤਾਂ ਆਪਾਂ ਕੁਦਰਤ ਨੂੰ ਕੋਸਦੇ ਹਾਂ ਕਿ ਦੇਖੋ ਜੀ ਬਾਰਿਸ਼ ਨਹੀਂ ਹੋਈ, ਇਸ ਕਰਕੇ ਫਸਲਾਂ ਚੰਗੀਆਂ ਨਹੀਂ ਹੋਈਆਂ।
ਹੂੰ
ਅੱਜ ਵੀ ਇਹ ਦੇਸ਼ ਦੇ ਅੰਦਰ ਵੱਡੇ ਵੱਡੇ ਦਾਅਵਿਆਂ ਦੇ ਵਾਅਦਿਆਂ ਦੇ ਬਾਵਜੂਦ ਕਈ ਜਗ੍ਹਾ, ਕਈ ਸੂਬੇ ਇਹੋ ਜਿਹੇ ਹੈ ਜਿੱਥੇ ਖੇਤੀ ਜਿਹੜੀ ਕੇਵਲ ਤੇ ਕੇਵਲ ਬਾਰਿਸ਼ ਦੇ ਉੱਤੇ ਨਿਰਭਰ। ਬਾਰਿਸ਼ ਚੰਗੀ ਹੋਏਗੀ ਤਾਂ ਫਸਲ ਚੰਗੀ ਹੋ ਜਾਏਗੀ, ਜੇ ਬਾਰਿਸ਼ ਨਹੀਂ ਹੋਏਗੀ ਤਾਂ ਫਸਲ ਵੀ ਨਹੀਂ ਹੋਏਗੀ।
ਬਿਲਕੁਲ ਹੂੰ
ਪਰ ਜੇ ਬਾਰਿਸ਼ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ ਤਾਂ ਸਾਡੇ ਕੋਲ ਸੰਭਾਲੀ ਨਹੀਂ ਜਾਂਦੀ, ਨਾ ਤਾਂ ਸਾਡੇ ਕੋਲ ਢੰਗ ਦੇ ਡੈਮ ਹੈ। ਹੁਣ ਆਪਾਂ ਕਿਸੇ ਸੂਬੇ ਦੀ ਕੀ ਗੱਲ ਕਰਦੇ ਹਾਂ, ਆਪਣੇ ਗੁਆਂਢ 'ਚ ਘੱਗਰ ਦਰਿਆ ਹੈ, ਘੱਗਰ ਦੀ ਗੱਲ ਕਰ ਲਓ।
ਹੂੰ ਜੀ
ਮੈਂ ਜਦੋਂ ਇਸ ਪ੍ਰੋਫੈਸ਼ਨ 'ਚ ਆਇਆ ਸੀ ਉਦੋਂ ਵੀ ਅਸੀਂ ਘੱਗਰ ਦੀਆਂ ਖਬਰਾਂ ਲਾਉਂਦੇ ਸੀ ਕਿ ਘੱਗਰ 'ਚ ਉਛਾਲ ਆ ਗਈ, ਨਾਲ ਦੇ ਜਿਹੜੇ ਪਿੰਡ ਹੈ ਉੱਥੇ ਪਟਿਆਲਾ ਹੈ, ਸੰਗਰੂਰ ਹੈ, ਮਾਨਸਾ ਤੱਕ ਪਾਣੀ ਫੈਲ ਗਿਆ।
ਜੀ
ਅੱਜ ਵੀ ਕੋਈ ਤਬਦੀਲੀ ਨਹੀਂ। ਅੱਜ ਵੀ ਜੇ ਆਪਾਂ ਗੱਲ ਕਰੀਏ ਘੱਗਰ ਬਾਰੇ, ਉਹੀ ਗੱਲਾਂ, ਉਹੀ ਉਲਾਂਭੇ, ਉਹੀ ਸਰਕਾਰ ਦੇ ਵਾਅਦੇ। ਰਸਤੇ ਜਿਹੜੇ ਪੁਲ ਦੇ ਆਉਂਦੇ ਜੀ, ਕਦੇ ਕਹਿੰਦੇ ਜੀ ਪੁਲ ਦੇ ਉੱਪਰ ਦੀ ਪਾਣੀ ਲੰਘਣ ਲੱਗ ਗਿਆ।
ਹੂੰ
ਮੈਨੂੰ ਯਾਦ ਹੈ ਇੱਕ ਵਾਰ akalidal ਦੀ ਸਰਕਾਰ ਸੀ ਤਾਂ ਇਹ ਵੀ ਪ੍ਰਪੋਜ਼ਲ ਆਈ ਕਿ ਜੀ ਘੱਗਰ ਦੇ ਵਿੱਚ ਡੂੰਘੇ ਡੂੰਘੇ ਟਿਊਬਵੈੱਲ ਕੀਤੇ ਜਾਣ ਤਾਂ ਕਿ ਜਿਹੜਾ ਪਾਣੀ ਹੈ ਉਹ ਬੋਰਾਂ ਦੇ ਰਾਹੀਂ ਧਰਤੀ ਹੇਠਾਂ ਤੇ ਧਰਤੀ ਦਾ ਪਾਣੀ ਸਾਡਾ ਉੱਪਰ ਆ ਸਕੇ।
ਹੂੰ
ਨਾ ਤਾਂ ਕਿਸੇ ਨੇ ਬੋਰ ਲਾਏ ਤੇ ਨਾ ਹੀ ਕਿਸੇ ਨੇ ਕੋਈ ਇੱਦਾਂ ਦੇ ਡੈਮ ਬਣਾਏ। ਇਹਦੇ ਲਈ ਹਰਿਆਣਾ ਵੀ ਜ਼ਿੰਮੇਵਾਰ ਹੈ। ਹਰਿਆਣੇ 'ਚ ਵੀ ਪਾਣੀ ਮਾਰ ਕਰਦਾ ਹੈ। ਹਰਿਆਣਾ ਦਾਅਵਾ ਤਾਂ ਕਰਦਾ ਕਿ ਸਾਨੂੰ ਪੰਜਾਬ ਪਾਣੀ ਦਿੰਦਾ, ਪਰ ਘੱਗਰ ਦਰਿਆ ਜਿਹੜਾ ਹਰਿਆਣਾ 'ਚੋਂ ਨਿਕਲ ਕੇ ਪੰਜਾਬ ਦਾਖਲ ਹੁੰਦਾ ਤੇ ਫੇਰ ਹਰਿਆਣਾ ਜਾਂਦਾ। ਹਰਿਆਣਾ ਵੱਲੋਂ ਵੀ ਕੋਈ ਡੈਮ ਇੱਦਾਂ ਦਾ ਢੰਗ ਦਾ ਨਹੀਂ ਬਣਾਇਆ ਗਿਆ ਕਿ ਪਾਣੀ ਸੰਭਾਲਿਆ ਜਾਵੇ। ਇੱਦਾਂ ਹੀ ਪੰਜਾਬ ਦੀ ਸਥਿਤੀ ਹੈ। ਜਦੋਂ ਤੁਸੀਂ ਵੱਖ-ਵੱਖ ਜਿਹੜੀਆਂ ਸੇਮਾਂ, ਨਾਲੇ, ਜਿਹੜੇ ਡਰੇਨਾਂ, ਉਹਨਾਂ ਦੀ ਸਫਾਈ ਸਮੇਂ ਸਿਰ ਨਹੀਂ ਕਰੋਗੇ, ਜਿੱਦਾਂ ਆਪਾਂ ਕਹਿੰਦੇ ਹਾਂ ਜਦੋਂ ਬਾਰਿਸ਼ ਆ ਜਾਂਦੀ ਹੈ, ਬੋਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਜੀ
ਜਦੋਂ ਮੌਸਮ ਬਾਰਿਸ਼ ਦਾ ਆ ਜਾਂਦਾ ਉਦੋਂ ਅਸੀਂ ਤੁਰ ਪੈਂਦੇ ਹਾਂ ਸਫਾਈਆਂ ਕਰਨ। ਇਹ ਸਫਾਈ ਤਾਂ ਸਮੇਂ ਸਿਰ ਪਹਿਲਾਂ ਹੋਣੀ ਚਾਹੀਦੀ ਹੈ। ਪਟਿਆਲਾ ਕੀ ਰੋਜ਼ ਦੀ ਗੱਲ ਕਰ ਲਓ, ਯਾਨੀ ਉੱਥੋਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨਾ ਸਮਾਂ congress 'ਚ ਕੇਂਦਰ 'ਚ ਵੀ ਰਹੇ, ਉਹਨਾਂ ਦੇ ਬੀਵੀ ਕੇਂਦਰ 'ਚ ਮੰਤਰੀ ਰਹੇ, ਪੰਜਾਬ 'ਚ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ।
ਹੂੰ
ਉਹ ਨੱਥ ਚੂੜਾ ਚੜਾਉਣ ਦੀ ਗੱਲ ਕਹਿ ਕੇ ਪਟਿਆਲੇ ਵਾਲਿਆਂ ਨੂੰ ਬਣਾਉਂਦੇ ਰਹੇ ਕਿ ਰਾਜਾ ਸਾਹਿਬ ਜਾਣਗੇ ਜੀ, ਨੱਥ ਚੂੜਾ ਚੜਾਉਣਗੇ ਤੇ ਦਰਿਆ ਦਾ ਪਾਣੀ ਹੇਠਾਂ ਆ ਜਾਏਗਾ, ਉੱਪਰ ਜਿਹੜਾ ਵਗਦਾ ਉਹ ਨੀਵਾਂ ਚਲਾ ਜਾਏਗਾ। ਕਈ ਵਾਰੀ ਉਹ ਨੱਥ ਚੂੜਾ ਪ੍ਰਵਾਨ ਨਹੀਂ ਹੋਇਆ ਤੇ ਅੱਧਾ ਪਟਿਆਲਾ ਰੁੜਦਾ ਨਜ਼ਰ ਆਇਆ, ਬਹੁਤ ਸਾਰੀਆਂ ਕਲੋਨੀਆਂ ਡੁੱਬਦੀਆਂ ਨਜ਼ਰ ਆਈਆਂ। ਸੋ ਇਹ ਤਰਾਸਦੀ ਜਿਹੜੀ ਹੈਗੀ ਹੈ ਸਮਿਆਂ ਦੀਆਂ ਸਰਕਾਰਾਂ ਦੀਆਂ, ਅਸੀਂ ਕੁਦਰਤ ਨੂੰ ਤਾਂ ਐਵੇਂ ਖਾਮਖਾ ਕੋਸਦੇ ਹਾਂ, ਜੇ ਥੋੜ੍ਹੀ ਬਾਰਿਸ਼ ਹੁੰਦੀ ਹੈ ਤਾਂ ਜ਼ਿੰਮੇਵਾਰੀ ਸਰਕਾਰਾਂ ਦੀ, ਪ੍ਰਸ਼ਾਸਨ ਦੀ ਬਣਦੀ ਹੈ।
ਹੂੰ।
ਜੇ ਤੁਸੀਂ ਮੋਗੇ ਦੀ ਗੱਲ ਕੀਤੀ ਹੈ, ਹੁਣ ਮੋਗਾ ਇਹ ਤਾਂ ਹੈ ਨਹੀਂ ਕਿ ਉਹ ਅਚਾਨਕ ਵਸਿਆ ਸ਼ਹਿਰ ਹੈ, ਅਕਸਰ ਸਿਸਟਮ ਹੈ ਉੱਥੇ, ਸਭ ਨੂੰ ਪਤਾ।
ਬਿਲਕੁਲ।
ਅੱਜ ਪਟਿਆਲਾ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਇੱਕ ਕੈਬਨਿਟ ਮੰਤਰੀ ਜਾਇਜ਼ਾ ਲੈ ਰਿਹਾ ਸਫਾਈ ਦਾ। ਸਫਾਈ ਨਾਲ ਹੀ ਜੁੜੀਆਂ ਹੋਈਆਂ ਗੱਲਾਂ, ਜਦੋਂ ਤੁਸੀਂ ਆਪਣੇ ਲਿਫਾਫੇ ਗੰਦ ਮੰਦ ਨਾਲਿਆਂ 'ਚ ਸੁੱਟੋਗੇ, ਅੱਗੇ ਜਾ ਕੇ ਜਾਮ ਹੋ ਜਾਂਦੇ ਆ ਤੇ ਫਿਰ ਬੰਦ ਹੁੰਦੇ ਆ ਤੇ ਫਿਰ ਜਿਹੜੇ ਨਾਲਿਆਂ ਦੇ ਰੂਪ ਧਾਰ ਲੈਂਦੇ ਆ ਤੇ ਉਹ ਸੜਕਾਂ ਤੇ ਆਉਂਦੇ ਆ, ਘਰਾਂ 'ਚ ਵੜਦਾ ਗੰਦਾ ਪਾਣੀ। ਸੋ ਬਹੁਤ ਵੱਡੀ ਕੁਤਾਹੀ ਆ। ਅਸੀਂ ਦਾਅਵੇ ਤਾਂ ਬਹੁਤ ਵੱਡੇ ਕਰਦੇ ਆ, ਪਰ ਐਨ ਜਦੋਂ ਐਨ ਸਾਡੇ ਨੱਕ 'ਚ ਦਮ ਆਉਂਦਾ, ਫਿਰ ਮੰਤਰੀ ਬਾਹਰ ਨਿਕਲਦੇ ਆ, ਫਿਰ ਅਧਿਕਾਰੀ ਬਾਹਰ ਨਿਕਲਦੇ ਆ। ਹਾਂ, ਇੱਕ ਗੱਲ ਮੈਂ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਜਿਹੜੀ ਕਿਸਾਨਾਂ ਦੇ ਜਾਂ ਸਰਕਾਰ ਦੇ ਕਿਤੇ ਹੱਥ ਵੱਸ ਨਹੀਂ ਹੁੰਦੀ।
ਹੂੰ।
ਮਿਸਾਲ ਵਜੋਂ ਹੁਣ ਜਦੋਂ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤਾਂ ਜਿਹੜੀਆਂ ਸਬਜ਼ੀਆਂ ਦੀਆਂ ਫਸਲਾਂ ਹੈ, ਇੱਦਾਂ ਜਿਹੜੀਆਂ ਫਲਦਾਰ ਪੌਦੇ ਆ, ਬੂਟੇ ਆ, ਫਲਾਂ ਦਾ ਜ਼ਰੂਰ ਨੁਕਸਾਨ ਹੋਇਆ, ਸਬਜ਼ੀਆਂ ਦਾ ਵੀ ਨੁਕਸਾਨ ਹੋਇਆ। ਸਬਜ਼ੀਆਂ ਜਿਹੜੇ ਲੈਂਦੇ ਆ ਆਪਣੇ ਵਰਗੇ, ਉਹਨਾਂ ਨੂੰ ਵੀ ਮਹਿੰਗੇ ਭਾਅ ਲੈਣੀਆਂ ਪੈ ਰਹੀਆਂ। ਜਿਹੜੇ ਵੇਚਣ ਵਾਲੇ ਉਹਨਾਂ ਦੀਆਂ ਸਬਜ਼ੀਆਂ ਤਾਂ ਮਾਰੀਆਂ ਹੀ ਗਈਆਂ, ਵੇਚਣੀਆਂ ਕਿੱਥੋਂ ਆ?
ਜੀ। ਹੂੰ।
ਸੋ ਇਹ ਕੁਦਰਤੀ ਕਰੋਪੀ ਜ਼ਰੂਰ ਹੈ, ਪਰ ਦੂਜੇ ਪਾਸੇ ਇਹ ਵੀ ਹੈ ਜਿਹੜੇ ਝੋਨਾ ਲਾਉਣ ਵਾਲੇ ਕਿਸਾਨ ਹੈ, ਉਹਨਾਂ ਦੇ ਚਿਹਰਿਆਂ ਤੇ ਰੌਣਕ ਹੈ, ਭਰਵੀਂ ਬਾਰਿਸ਼ ਹੋਈ ਹੈ ਤੇ ਉਹ ਖੁਸ਼ ਹੈ ਕਿ ਐਤਕੀ ਚੰਗੀ ਬਾਰਿਸ਼ ਹੋਈ ਹੈ, ਔਰ ਬਾਰਿਸ਼ ਵੀ ਐਨ ਉਸ ਮੌਕੇ ਤੇ ਹੋ ਰਹੀ ਹੈ ਤੇ ਝੋਨੇ ਦੀ ਲਵਾਈ ਹੋ ਰਹੀ ਹੈ।
ਜੀ ਜੀ। ਜੀ ਜੀ।
ਸੋ ਕੁਦਰਤ ਦਾ ਕੋਈ ਵੱਸ ਨਹੀਂ ਚੱਲਦਾ, ਪਰ ਪ੍ਰਸ਼ਾਸਨ ਜਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਮੇਂ ਤੋਂ ਪਹਿਲਾਂ ਇੰਤਜ਼ਾਮ ਹੋਣੇ ਚਾਹੀਦੇ ਹੈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਵਿਚਾਰ ਚਰਚਾ ਦੇ ਵਿੱਚ ਅਹਿਮ ਹਿੱਸਾ ਲਿਆ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਤੁਹਾਡੇ ਇਲਾਕੇ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਨੇ ਬਾਰਿਸ਼ ਦੇ, ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਕੱਲ੍ਹ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।